ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਪੂਰਾ ਸੋ ਅੱਜ ਅਸੀਂ 26 ਜਨਵਰੀ ਵਾਲੇ ਦਿਨ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਤੁਸੀਂ ਤਾਂ ਅੱਜ ਝੰਡਾ ਚੜ੍ਹਾਓਗੇ ਤੇ ਤੁਸੀਂ ਇਹ ਵੇਖ ਲਓ ਵੀ ਅੱਜ ਤੁਹਾਡੇ ਵਿਰੋਧ ਦੇ ਵਿੱਚ ਜਿਹੜੇ ਕਿਸਾਨ ਤੇ ਮਜ਼ਦੂਰ ਕਿੰਨੇ ਪੂਰੇ ਭਾਰਤ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਨਹੀਂ ਪੂਰੇ ਭਾਰਤ ਦੇ ਵਿੱਚ ਕਿੰਨੇ ਲੋਕ ਤੁਹਾਡੇ ਵਿਰੋਧ ਦੇ ਵਿੱਚ ਸ਼ਰਕਤ ਲੈ ਹੋਈ ਆ ਜਿਹੜੇ ਤੁਸੀਂ ਆਪਣੇ ਮੂੰਹੋਂ ਗੱਲਾਂ ਹੋਈਆਂ ਗੱਲਾਂ ਐਮਐਸਪੀ ਗਰੰਟੀ ਉਹ ਸੁਆਮੀਨਾ ਦੀ ਰਿਪੋਰਟ ਆਪਣੇ ਮੂੰਹੋਂ ਕਈਆਂ ਹੋਈਆਂ ਗੱਲਾਂ ਅਸੀਂ ਉਹੀ ਆਪਣੇ ਹੱਕ ਮੰਗ ਰਹੇ ਆ ਇਨ੍ਹਾਂ ਹੱਕਾਂ ਦੀ ਖਾਤਰ ਅਸੀਂ ਬਾਡਰਾਂ ਦੇ ਬੈਠੇ ਹੋਏ ਆ ਤੇ ਬਾਡਰਾਂ ਦੇ ਅਸੀਂ ਹੁਣ 45 ਫੇਰ ਨਵੇਂ ਸਰੋਸ਼ੀਦ ਕਰਵਾ ਲਿਆ 400 ਤੋਂ ਵੱਧ ਅਸੀਂ ਫੱਟਰ ਕਰਵਾ ਲਿਆ ਤੇ ਆ ਤੁਸੀਂ ਕਾਫਲਾ ਵੇਖ ਸਕਦੇ ਹੋ ਇਹ ਟਰੈਕਟਰਾਂ ਦਾ ਲੰਬੇ ਦਾ ਨੰਬਰ ਕਾਫਲਾ ਵਿੱਚ ਕੱਲੇ-ਕੱਲੇ ਟਰੈਕਟਰ ਦੇ ਨਿਕਾ ਪਰ ਆਊਟ ਔਰ ਕੱਲੇ-ਕੱਲੇ ਟਰੈਕਟਰ ਦੇ ਨਿਗਾ ਮਾਰ ਕੇ ਤੁਸੀਂ ਦੇਖ ਲਓ ਇਹ ਗੋਗਾ ਮੋਦੀ ਸਰਕਾਰ ਦੇ ਵਿਰੋਧ ਦੇ ਵਿੱਚ ਫੜਕਾ ਲਾ ਕੇ ਲੜਾ ਨਾ ਵੰਕੀ ਜਾ ਕਾਫਲਾ ਤੁਸੀਂ ਕਿਹੜੀ ਅੱਜ ਹੋ ਸਕਦੀ ਮੋਦੀ ਜੀ ਇੰਨਾ ਟਰੈਕਟਰਾਂ ਦੀ ਤੁਸੀਂ ਅੱਜ ਗਿਣਤੀ ਨਹੀਂ ਕਰ ਸਕਦੇ ਪੂਰੇ ਭਾਰਤ ਦੇ ਵਿੱਚ ਕਿ ਲੋਕ ਤੁਹਾਡੀ ਜਾਨ ਨੂੰ ਰੋ ਰਹੇ ਆ ਲੋਕ ਤੁਹਾਡੇ ਤੋਂ ਆਪਣੇ ਹੱਕ ਮੰਗ ਰਹੇ ਆ ਤੁਸੀਂ ਮਤ ਸੋਚਿਓ ਕਿ ਕਿਤੇ ਲੋਕ ਤੁਹਾਡੀਆਂ ਗੱਲਾਂ 'ਚ ਆ ਕੇ ਤੇ ਚੁੱਪਚਾਪ ਘਰਾਂ 'ਚ ਬਹਿ ਜਾਣਗੇ ਜਿੰਨਾ 'ਚ ਅਸੀਂ ਆਪਣੇ ਹੱਥ ਨਹੀਂ ਲੈ ਲੈਂਦੇ ਜਿੰਨਾ ਚਿਰ ਅਸੀਂ ਆਪਣੀਆਂ ਕਈਆਂ ਹੋਈਆਂ ਮੰਗਾਂ ਤੁਸੀਂ ਆਪਣੇ ਮੂੰਹ ਹੀ ਕਈਆਂ ਸੀ ਉਹ ਪੂਰੀਆਂ ਨਹੀਂ ਕਰਾ ਲੈਂਦੇ ਉਹਨਾਂ ਚਿਰ ਅਸੀਂ ਸੇਕ ਕੇ ਬੈਠਣ ਵਾਲੇ ਨਹੀਂ ਹੈਗੇ ਆ ਲੰਮੇ ਕਾਫਲੇ ਕੱਲੇ ਕੱਲੇ ਟਰੈਕਟਰ ਦੀ ਵੀਡੀਓ ਬਣਾ ਦਿਓ ਕੱਲੇ ਕੱਲੇ ਟਰੈਕਟਰ ਦੀ ਨਿਗਾ ਮਰਾ ਦਿਓ ਕਿ ਕਿੱਡਾ ਵੱਡਾ ਕਾਫਲਾ ਟਰੈਕਟਰ ਦਾ ਚਾ ਪ੍ਰਧਾਨ ਜੀ ਅੱਜ ਕੀ ਪੂਰੇ ਪੰਜਾਬ ਵਿੱਚ ਕੱਢਿਆ ਜਿਹੜਾ ਟਰੈਕਟਰ ਮਾਰਚ ਜਾਂ ਪੂਰੇ ਭਾਰਤ ਵਿੱਚ ਪੂਰੇ ਭਾਰਤ ਦੇ ਵਿੱਚ ਪੂਰੇ ਪਾਰਤ ਦੇ ਵਿੱਚ ਮੋਦੀ ਸਰਕਾਰ ਦਾ ਅੱਜ ਵਿਰੋਧ ਹੋ ਰਿਹਾ ਵਾ ਟਰੈਕਟਰਾਂ ਨੂੰ ਸੜਕਾਂ ਦੇ ਖੜੇ ਕਰਕੇ ਔਰ ਬੀਜੇਪੀ ਆਲਿਆਂ ਦੇ ਜਿਹੜੇ ਚਮਚੇ ਆ ਅਡਾਨੀ ਬਾਨੀ ਉਹਨਾਂ ਦੇ ਗਦਾਮਾਂ ਦਾ ਘਰਾਉ ਹੋ ਰਿਹਾ ਹੈ ਤੇ ਬੀਜੇਪੀ ਆਲੇ ਜਿਹੜੇ ਐਮਪੀ ਆ ਐਮਐਲਏ ਉਹਨਾਂ ਦੇ ਘਰਾਂ ਦਾ ਘਰਾਉ ਹੋ ਰਿਹਾ ਹੈ ਤੇ ਅੱਜ ਅਸੀਂ ਇੱਥੇ ਖੇਮ ਕਰਨ ਬਾਰਡਰ ਤੇ ਪਿੰਡ ਪੂਰਾ ਕ੍ਰੇਮਪੁਰੇ ਦੀ ਸੰਗਤ ਔਰ ਮਸਤਗੜ ਦੀ ਸੰਗਤ ਦੋਨਾਂ ਪਿੰਡਾਂ ਦੇ ਟਰੈਕਟਰ ਅੱਜ ਪੂਰੇ ਕੋਨੇ ਵਾਲੇ ਗੇਟ ਤੇ ਆ ਛੜਕ ਦੇ ਉੱਤੇ ਖੜੇ ਆ ਤੇ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਅੱਜ ਅਸੀਂ ਚਤਾਵਨੀ ਦੇ ਦੇਣਾ ਚਾਹੁੰਦੇ ਆ ਮੋਦੀ ਸਰਕਾਰ ਨੂੰ ਕਿ ਤੁਸੀਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਜਿਹੜੀਆਂ ਤੁਸੀਂ ਆਪ ਮੰਗੀਆਂ ਬੰਨੀਆਂ ਐ ਉਹੀ ਲਾਗੂ ਕਾਸੀ ਕਰਵਾ ਰਹੇ ਆ ਜਿਹੜਾ ਤੁਸੀਂ ਅੱਜ ਸਾਨੂੰ 1 ਸਾਲ ਦੇ ਕਰੀਬ ਹੋ ਚੱਲਿਆ ਫਿਰ ਬਾਰਡਰਾਂ ਦੇ ਬੈਠੇ ਹੋયા ਨੂੰ ਕਿ ਅਸੀਂ ਤੁਹਾਨੂੰ ਦੱਸ ਦੱਸਣਾ ਚਾਹੁੰਦੇ ਆ ਕਿ ਸਾਡੀਆਂ ਮੰਗਾ ਪੂਰੀਆਂ ਕਰੋ ਉਹ ਬਜ਼ੁਰਗਾਂ ਨਾਲ ਜਿਹੜੇ ਉੱਥੇ ਬੈਠੇ ਆ ਬਾਰਡਰਾਂ ਤੇ ਉਹਨਾਂ ਨੂੰ ਸੁੱਖ ਸ਼ਾਂਤੀ ਨਾਲ ਘਰਾਂ ਨੂੰ ਘੱਲੋ ਨਹੀਂ ਤੇ ਇਹ ਵਿਰੋਧ ਹੋਰ ਤਿੱਖੇ ਹੋਣਗੇ ਹੋਰ ਤਿੱਖੇ ਹੋਣਗੇ ਲੋਕਾਂ ਨੇ